ਸੁਨੀਲ ਜਾਖੜ ਦਾ ਕਿੱਡਾ ਨਾਂ ਹੈ ਜੀ, ਕੈਪਟਨ ਅਮਰਿੰਦਰ ਦਾ ਕਿੱਡਾ ਨਾਂ ਹੈ, ਕਿੱਡੇ ਕਿੱਡੇ ਕੱਦਾਵਰ ਬੰਦੇ। ਫਿਰ ਜਿਹੜੀ ਪੁਰਾਣੀ ਬੀਜੇਪੀ ਹੈ, ਜਿਹੜੀ ਬੀਜੇਪੀ ਝੋਲਾ ਚੱਕ ਕੇ ਇਹਨਾਂ ਵਾਲਾ ਇਹ ਇਹਨਾਂ ਵਾਲਾ ਕਮਲ ਦਾ ਫੁੱਲ ਲੈ ਕੇ ਪਿੰਡਾਂ 'ਚ ਵੜੀ, ਸ਼ਹਿਰਾਂ 'ਚ ਵੜੀ, ਜਿਨ੍ਹਾਂ ਨੇ ਨੰਗੇ ਪੈਰੀਂ ਲੇਬਰ ਕੀਤੀ, ਉਹਨਾਂ ਦਾ ਵਿਚਾਰਿਆਂ ਦਾ ਅੱਜ ਉਹਨਾਂ ਦਾ ਮੂੰਹ ਦੇਖਣਾ ਚਾਹੀਦਾ, ਉਹਨਾਂ ਤੇ ਤਰਸ ਆਉਂਦਾ। ਜੇ ਬਿੱਟੂ ਨੂੰ ਲਿਆ ਗਿਆ, ਇਹਦੇ ਪਿੱਛੇ ਇਹ ਹੈ ਸਾਨੂੰ ਜੋ ਅਸੀਂ ਪਿੱਛੇ ਦੇਖ ਰਹੇ ਹਾਂ ਕਾਂਗਰਸ ਮੌਕੇ ਵੀ, ਕਿ ਏਜੰਸੀਆਂ ਦਾ ਇੱਕ ਸਿਸਟਮ ਹੁੰਦਾ ਕਿ ਉਹ ਦੇਖਦੇ ਨੇ ਕਿ ਸਾਨੂੰ ਕੰਮ ਦੇਣ ਵਾਲਾ ਕਿਹੜਾ ਬੰਦਾ। ਜਿਵੇਂ ਆ ਕੰਗਣਾ ਰਣੌਤ ਹੈ, ਇਹ 'ਚ ਇਹ 'ਚ ਹੋਰ ਕਿਹੜੀ ਕੁਆਲਿਟੀ ਹੈ ਜੀ? ਇਹਨੂੰ ਇਹਨੂੰ ਇੱਕ ਨਕਾਤੀ ਪ੍ਰੋਗਰਾਮ ਦਿੱਤਾ ਵੀ ਤੂੰ ਸਿੱਖਾਂ ਨੂੰ, ਪੰਜਾਬੀਆਂ ਨੂੰ ਟਾਰਗੇਟ ਕਰਦੇ ਰਹਿਣਾ। ਇਸੇ ਤਰ੍ਹਾਂ ਬਿੱਟੂ ਨੂੰ ਵੀ ਉਹ ਵਰਤਦੇ ਆ ਰਹੇ ਨੇ। ਅੰਮ੍ਰਿਤਸਰ ਨਾਲ ਯਾਰੀ ਕਰਾਏ ਮੰਤਰੀ ਨਾਲ, ਕਾਂਗਰਸੀ ਬੰਦਾ ਹੋਵੇ, ਜਿਹਦਾ ਪਿਓ ਮੁੱਖ ਮੰਤਰੀ, ਦਾਦਾ ਮੁੱਖ ਮੰਤਰੀ ਰਿਹਾ ਹੋਵੇ, ਉਹ ਉਹਦੀ ਉਹਦੀ ਯਾਰੀ ਰਾਹੁਲ ਗਾਂਧੀ ਨਾਲ ਤਾਂ ਹੋ ਸਕਦੀ ਆ, ਉਹ ਪਰਿਵਾਰ ਨਾਲ ਜਿਨ੍ਹਾਂ ਜਿਨ੍ਹਾਂ ਨੇ ਇੰਨੀ ਵਾਰੀ ਇਹਨਾਂ ਨੂੰ ਰਾਜ ਭਾਗ ਤੇ ਬਿਠਾਇਆ। ਟੱਬਰ ਦਾ ਕੋਈ ਜੀ ਇਹੋ ਜਿਹਾ ਨਹੀਂ ਜਿਹੜਾ ਚੇਅਰਮੈਨ ਨਾ ਬਣਿਆ ਹੋਵੇ, ਮੰਤਰੀ ਨਾ ਬਣਿਆ ਹੋਵੇ। ਇਹ ਇਹਦੀ ਭੂਆ ਨੂੰ ਵੀ ਬਣਾਇਆ ਮੰਤਰੀ, ਗੁਰਕਮਲ ਕੌਰ ਨੂੰ, ਪਰ ਫੇਰ ਵੀ ਦੌੜ ਕੇ ਚਲੇ ਜਾਣਾ ਬਈ ਕਿਤੇ ਲਾਲਚ ਤਾਂ ਹੁੰਦਾ ਹੀ ਹੈ। ਮਹਾਰਾਣੀ ਪ੍ਰਨੀਤ ਕੌਰ ਨੇ ਤਾਂ ਕਿਹਾ ਨਹੀਂ ਵੀ ਮੰਤਰੀ ਬਣਾਵਾਂਗੇ, ਅੰਮ੍ਰਿਤਸਰ ਨੇ ਲਲਕਾਰਾ ਮਾਰਤਾ। ਉਹ ਇੱਕ ਲੋਕਾਂ ਨੂੰ ਦਬਕਾ ਸਮਝ ਲਓ, ਇੱਕ ਤਾੜਨਾ ਸੀ ਵੀ ਇੱਜ਼ਤ ਨਾਲ ਜਿਤਾ ਦਿਓ, ਨਹੀਂ ਮੈਂ ਬਣਾ ਤਾਂ ਦੇਣਾ।
ਵੋਟਰ ਤਾਂ ਕਹਿੰਦੇ ਨੇ ਕਿ ਇਹ ਬੰਦਾ ਮਨਜ਼ੂਰ ਨਹੀਂ ਹੈ ਸਾਨੂੰ, ਵੀ ਇਹਨੂੰ ਜਿੱਤਣਾ ਨਹੀਂ ਚਾਹੀਦਾ, ਪਰ ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਨੇ ਉਹ ਵੱਡੇ ਵੱਡੇ ਅਹੁਦੇ ਦਿੰਦੀਆਂ ਨੇ, ਮੰਤਰੀ ਬਣਾਉਂਦੇ ਨੇ। ਕੀ ਲੱਗਦਾ ਫਿਰ ਲੋਕ ਤਾਂ ਛੋਟੇ ਰਹਿ ਗਏ, ਜਿਹੜੀਆਂ ਸਰਕਾਰਾਂ ਨੇ ਉਹ ਵੱਡੀਆਂ ਰਹਿ ਗਈਆਂ?
ਇਹ ਇਹ ਉਹ ਚੋਰ ਮੋਰੀ ਲੰਘਾ ਲਿਆਉਂਦੇ ਨੇ ਜਿਹੜਾ ਇਹਨਾਂ ਨੂੰ ਕੰਮ ਦਿੰਦਾ ਹੈ। ਇਹ ਇਹ ਬਿੱਟੂ ਉਹਨਾਂ ਨੂੰ ਵੀ ਚੋਰ ਮੋਰੀ ਲੰਘਾ ਕੇ ਲਿਆਂਦਾ, ਚੋਰ ਮੋਰੀ ਲੰਘਾ ਦੇ ਵਾਲੇ ਨੂੰ ਅਹੁਦਾ ਦੇ ਦਿੰਦੇ ਹੁੰਦੇ ਨੇ, ਇਹਨੇ ਲੈ ਲਿਆ। ਜਿਵੇਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸਾਡੇ ਚੋਂ ਲੈ ਕੇ ਕੱਢ ਕੇ ਖਾਕੀ ਨਿੱਕਰ ਪਵਾਤੀ ਬੁੱਢੇ ਦੇ, ਅੱਜ ਵਿਚਾਰਾ ਨਹੀਂ ਰਿਹਾ ਸਾਡੇ 'ਚ। ਫਿਰ ਉਹਨੇ ਕਹਾ ਛੋਟੇ ਰੰਗ ਦੀ ਮੁੰਡੇ ਨੂੰ ਪਵਾ ਕੇ ਰੱਖੀ ਕਿੰਨੀ ਦੇਰ, ਬੀਬਾ ਹਰਸਿਮਰਤ, ਇਹ ਇਕੱਲੇ ਹੀ ਕਿਵੇਂ ਦੇਖ ਕੇ।
ਨੂੰ ਜਿਹੜੀ ਹਾਈ ਕਮਾਂਡ ਆ ਬੀਜੇਪੀ, ਉਹਨਾਂ ਨੂੰ ਲੱਗਦਾ ਸੀ ਕਿ ਸਿੱਖ ਚਿਹਰੇ ਦੀ ਸਾਨੂੰ ਲੋੜ ਆ, ਕਿ ਉਹ ਸਿੱਖ ਚਿਹਰਾ ਰਵਨੀਤ ਬਿੱਟੂ ਮਿਲ ਗਿਆ, ਕਿ ਆਉਣ ਵਾਲਾ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਵੀ ਰਵਨੀਤ ਬਿੱਟੂ ਐਲਾਨਿਆ ਜਾ ਸਕਦਾ ਕਿ ਬੀਜੇਪੀ ਵੱਲੋਂ ਜੀ ਮੁੱਖ ਮੰਤਰੀ ਹੋਣਗੇ।
ਸਿੱਖ ਚਿਹਰੇ ਦੀ ਗੱਲ ਨਹੀਂ, ਗੱਲ ਇਹ ਆ ਵੀ ਤੁਹਾਨੂੰ ਅਟੈਕ ਕੌਣ ਕਰਦਾ ਤੁਹਾਡੇ ਤੇ, ਤੁਹਾਡੇ ਵਰਗੇ ਚਿਹਰੇ ਵਾਲਾ, ਦਸਤਾਰ ਬੰਨੀ ਵਾਲਾ, ਉਹ ਦਿਖਾਉਣਾ ਲੋਕਾਂ ਨੂੰ ਵੀ ਦੇਖੋ ਸਿੱਖ ਆਪਸ ਚ ਕਿਵੇਂ ਲੜਦੇ ਨੇ।
ਤੇ ਪੁਰਾਣੇ ਲੀਡਰ ਨੇ ਬੀਜੇਪੀ ਦੇ, ਉਹ ਸੋਚ ਰਹੇ ਨੇ ਸਾਡਾ ਨੰਬਰ ਲੱਗਿਆ ਨਹੀਂ ਜੀ, ਰਵਨੀਤ ਬਿੱਟੂ ਹੁਣ ਆਇਆ, ਦੋ ਮਹੀਨੇ ਪਹਿਲਾਂ ਚੋਣ ਵੀ ਲੜ ਚੁੱਕਿਆ ਤੇ ਹਾਰ ਵੀ ਗਏ ਨੇ, ਉਹਦਾ ਵੀ ਵੱਡਾ ਮੰਤਰੀ ਬਣ ਗਏ, ਵੀ ਅਸੀਂ ਜਿਨ੍ਹਾਂ ਨੇ ਜੁੱਤੀਆਂ ਘਸਾਤੀਆਂ ਸਾਰੀ ਉਮਰ ਬੀਜੇਪੀ ਦੇ ਨਾਲ ਕੰਪੇਨ ਕਰਦੇ, ਪ੍ਰਚਾਰ ਕਰਦੇ, ਵੀ ਅਸੀਂ ਤਾਂ ਉੱਥੇ ਹੀ ਰਹਿ ਗਏ।
ਕੈਪਟਨ ਅਮਰਿੰਦਰ ਨੂੰ ਸੈੱਟ ਤਾਂ ਕਰ ਦਿੰਦੇ, ਪਰ ਉਹ ਓਡਾ ਓਡਾ ਕੰਮ ਨਹੀਂ ਕਰ ਸਕਿਆ ਦਿੱਲੀ ਲਈ ਜਿੱਡਾ ਬਿੱਟੂ ਉਹ ਨਹੀਂ ਕਰਦੇ ਨੇ।
ਕੈਪਟਨ ਅਮਰਿੰਦਰ ਦੀ ਮਹਾਰਾਜਾ ਹੋਣ ਕਰਕੇ ਵੀ ਖਾਨਦਾਨੀ ਰਾਜੇ ਨੇ, ਉਹਦੀ ਭਾਸ਼ਾ 'ਚ ਫਰਕ ਹੈ। ਉਹ ਜੇ ਤਾਂ ਸਿੱਧੀਆਂ ਠੇਠ ਗਾਲਾਂ ਇੱਧਰ ਨੂੰ ਦੱਬੀ ਜਾਂਦਾ ਸਾਨੂੰ, ਫੇਰ ਤਾਂ ਉਹਨੂੰ ਵੀ ਕਹਿੰਦੇ ਵੀ ਆ ਜਾ ਤੈਨੂੰ ਦਈਏ ਗਿਫਟ। ਜਦ ਹੁਣ ਉਹ ਗਾਲਾਂ ਨਹੀਂ ਕੱਢੀਆਂ, ਉਹ ਨਹੀਂ ਉਹਨਾਂ ਦੇ ਫਿੱਟ ਬੈਠਿਆ, ਉਹਨਾਂ ਨੇ ਕਹਿੰਦਾ ਹਟ ਪਰੇ, ਬੁੱਢਾ ਹੋ ਗਿਆ, ਚੱਲ ਘਰੇ ਬਹਿ ਜਾ। ਕਦੇ ਕਹਿੰਦੇ ਨੇ ਬਿਮਾਰ ਹੈ, ਕਦੇ ਕੁਛ ਹੈ। ਕੋਈ ਬਿਮਾਰ ਨਹੀਂ, ਕੁਛ ਨਹੀਂ। ਰਾਜਨੀਤਿਕ ਬੰਦੇ ਨੂੰ ਤਾਂ ਬਿਮਾਰੀ ਆਹੀ ਹੁੰਦੀ ਆ, ਉਹ ਤੋਂ ਅਹੁਦਾ ਖੋਹ ਲਓ, ਉਹ ਉਹ ਜਦੇ ਆਏ ਲੱਗਣ ਲੱਗ ਜਾਂਦਾ ਵੀ ਹੁਣ ਗਿਆ ਪੀਜੀਆਈ, ਹੁਣ ਗਿਆ ਆਹ ਗੱਲ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਭਾਰਤ ਦੇ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣ ਚੁੱਕੇ ਹਨ। ਲਗਾਤਾਰ ਕਸ਼ਮਕਸ਼ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਹੁੰ ਚੁੱਕ ਲਈ ਹੈ, ਯਾਨੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਤੀਜੀ ਵਾਰ ਨਰਿੰਦਰ ਮੋਦੀ ਬਣੇ ਨੇ। ਸੋ ਲਗਾਤਾਰ ਇੱਕ ਵੱਡੀ ਅਪਡੇਟ ਇਹ ਆ ਕਿ ਰਵਨੀਤ ਸਿੰਘ ਬਿੱਟੂ ਪਹਿਲਾਂ ਕਾਂਗਰਸ ਪਾਰਟੀ ਤੋਂ ਐਮਪੀ ਰਹੇ ਨੇ ਲਗਾਤਾਰ ਲੁਧਿਆਣੇ ਤੋਂ, ਉਸ ਤੋਂ ਬਾਅਦ ਬੀਜੇਪੀ 'ਚ ਸ਼ਾਮਲ ਹੋਏ, ਸ਼ਾਮਲ ਹੋਣ ਤੋਂ ਬਾਅਦ ਟਿਕਟ ਮਿਲੀ, ਟਿਕਟ ਮਿਲਣ ਤੋਂ ਬਾਅਦ ਹਾਰੇ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ, ਪਰ ਉਸ ਤੋਂ ਬਾਅਦ ਮੰਤਰੀ ਬਣ ਚੁੱਕੇ ਨੇ ਬੀਜੇਪੀ ਸਰਕਾਰ ਦੇ ਵਿੱਚ। ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਵੀ ਸਹੁੰ ਚੁੱਕ ਲਈ ਹੈ। ਵੱਡੀ ਅਪਡੇਟ ਆ ਤੇ ਗੱਲਬਾਤ ਇਹੀ ਆ, ਕਿਉਂਕਿ ਰਾਜਨੀਤਿਕ ਗਲਿਆਰਿਆਂ 'ਚ ਵੀ ਗੱਲ ਉੱਠ ਰਹੀ ਆ ਕਿ ਰਵਨੀਤ ਸਿੰਘ ਬਿੱਟੂ ਹਾਰੇ ਨੇ, ਮੰਤਰੀ ਬਣਾਏ ਨੇ, ਕਿ ਬੀਜੇਪੀ ਨਾਲ ਬਹੁਤ ਨਜ਼ਦੀਕੀਆਂ ਨੇ ਰਵਨੀਤ ਸਿੰਘ ਬਿੱਟੂ ਦੀਆਂ, ਚਾਹੇ ਉਹ ਬਹੁਤ ਘੱਟ ਸਮਾਂ, ਥੋੜਾ ਸਮਾਂ ਹੋਇਆ ਬੀਜੇਪੀ 'ਚ ਸ਼ਾਮਲ ਹੋਏ, ਪਰ ਜਿਹੜੀਆਂ ਨਜ਼ਦੀਕੀਆਂ ਨੇ ਉਹ ਵੱਡੀਆਂ ਨੇ, ਕਿਉਂਕਿ ਅਮਿਤ ਸ਼ਾਹ ਪਹੁੰਚੇ ਸਨ ਪੰਜਾਬ, ਉਹਨਾਂ ਨੇ ਕਿਹਾ ਸੀ ਕਿ ਰਵਨੀਤ ਸਿੰਘ ਬਿੱਟੂ ਨੂੰ ਮੈਂਬਰ ਪਾਰਲੀਮੈਂਟ ਬਣਾਓ, ਅਸੀਂ ਵੱਡਾ ਬੰਦਾ ਬਣਾਵਾਂਗੇ, ਅਸੀਂ ਵੱਡੇ ਅਹੁਦੇ ਦੇਵਾਂਗੇ, ਇੱਥੋਂ ਤੱਕ ਅਮਿਤ ਸ਼ਾਹ ਨੇ ਕਿਹਾ ਸੀ ਅਤੇ ਉਹ ਆਪਣਾ ਵਾਅਦਾ ਅਮਿਤ ਸ਼ਾਹ ਟੀਮ ਨੇ ਪੁਗਾਇਆ। ਰਵਨੀਤ ਸਿੰਘ ਬਿੱਟੂ ਮੰਤਰੀ ਬਣ ਚੁੱਕੇ ਨੇ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੀਜੀ ਵਾਰੀ ਸਹੁੰ ਚੁੱਕ ਲਈ ਹੈ, ਪ੍ਰਧਾਨ ਮੰਤਰੀ ਬਣ ਚੁੱਕੇ ਹਨ। ਪਰਮਜੀਤ ਸਿੰਘ ਸਹੌਲੀ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਸਹੌਲੀ ਸਾਹਿਬ, ਕਿਵੇਂ ਦੇਖਦੇ ਹੋ ਪੂਰੀ ਦੇਸ਼ ਦੀ ਰਾਜਨੀਤੀ ਨੂੰ, ਕਿਉਂਕਿ ਕਈ ਦਿਨ ਦੀ ਕਸ਼ਮਕਸ਼ ਹੋਈ ਕਿ ਨਤੀਸ਼ ਕੁਮਾਰ ਹੋਰੀ ਇੱਧਰ ਜਾਂਦੇ ਨੇ, ਉੱਧਰ ਗੱਲਬਾਤ ਹੁੰਦੀ ਆ, ਫੋਨ ਨਹੀਂ ਚੱਕਦੇ, ਕਾਫੀ ਕੁਝ ਹੋਇਆ, ਪਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੀਜੀ ਵਾਰੀ ਸਹੁੰ ਚੁੱਕ ਲਈ ਹੈ, ਕਿਵੇਂ ਦੇਖਦੇ ਹੋ, ਸਰਕਾਰ ਬਣ ਚੁੱਕੀ ਹੈ ਜੀ?
ਦੇਸ਼ ਦਾ ਪ੍ਰਧਾਨ ਮੰਤਰੀ ਬਣੇ ਨੇ ਸ੍ਰੀ ਨਰਿੰਦਰ ਮੋਦੀ ਜੀ। ਪਹਿਲਾਂ ਤਾਂ ਪ੍ਰਧਾਨ ਮੰਤਰੀ ਉਹ ਆਪਣੇ ਸਾਰਿਆਂ ਦੇ ਬਣ ਗਏ ਨਾ, ਇਸ ਲਈ ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਨਾਲ ਇਹ ਕਹਿਣਾ ਚਾਹੁੰਦਾ, ਪ੍ਰਧਾਨ ਮੰਤਰੀ ਜੀ, ਪਤਾ ਨਹੀਂ ਤੁਹਾਡੀ ਕਿੱਡੀ ਕੁ ਵੱਡੀ ਭਗਤੀ ਕਰੀ ਹੋਣੀ ਹੈ ਜਿਹਦੇ ਕਰਕੇ ਤੁਹਾਨੂੰ ਵਾਰ-ਵਾਰ ਇਹ ਕੁਰਸੀ ਤੇ ਬੈਠਣ ਦਾ ਮੌਕਾ ਗੁਰੂ ਦੇ ਰਿਹਾ ਹੈ। ਪਰ ਇਹ ਕੁਰਸੀ ਤੇ ਬਹਿ ਕੇ ਜੇ ਪਿੱਛੇ ਥੋਤੋਂ ਕੋਈ, ਇਹ ਤੁਹਾਨੇ ਮਨ 'ਚ ਸੋਚਣਾ ਹੈ, ਪ੍ਰਧਾਨ ਮੰਤਰੀ ਜੀ ਨੂੰ ਕਹਿ ਰਿਹਾ ਮੈਂ, ਕਿ ਜੇ ਪਿੱਛੇ ਥੋਤੋਂ ਜਿੰਨੇ ਵੀ ਰਾਹੇ ਬਗਾਹੇ ਤੁਹਾਡੇ ਤੇ ਐਲੀਗੇਸ਼ਨ ਲੱਗੇ, ਥੋਤੋਂ ਗਲਤੀਆਂ ਹੋਈਆਂ ਨੇ, ਉਹਦਾ ਪਸ਼ਚਾਤਾਪ ਕਰੋ। ਜਿਵੇਂ ਤੁਸੀਂ ਕਹੇ ਨਾ ਵੀ ਮੈਂ ਤਾਂ ਜੀ ਰੱਬ ਦਾ ਨਾਮ ਲੈਣ ਬਾਹਰ ਚੱਲਿਆ, ਅਸੀਂ ਕਹਿੰਦੇ ਖੁਸ਼ ਹਾਂ ਅਸੀਂ, ਲਓ ਪਰ ਦੂਜੇ ਬੰਨੇ ਇਹ ਵੀ ਅੰਦਰ ਝਾਤੀ ਮਾਰੋ, ਤੁਹਾਡੇ ਲਈ ਬਹੁਤ ਵੱਡੀ ਪੋਸਟ ਆ ਪ੍ਰਧਾਨ ਮੰਤਰੀ, ਉਹ ਦੇਸ਼ ਦਾ ਜਿਹੜਾ ਦੇਸ਼ ਦਾ ਦੁਨੀਆ ਦੇ ਵਿੱਚ ਨਾਂ ਹੈ ਪ੍ਰਧਾਨ ਮੰਤਰੀ ਬਣਨਾ। ਇਸ ਲਈ ਤੁਹਾਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ, ਨਾਲ ਆਸ ਕਰਦੇ ਹਾਂ ਕਿ ਪਿੱਛੇ ਨਾਲੋਂ ਪ੍ਰਧਾਨ ਮੰਤਰੀ ਜੀ ਤੁਸੀਂ ਸਹੀ ਚੱਲ ਕੇ ਸਾਰੇ ਫਿਰਕਾਂ ਨੂੰ, ਧਰਮਾਂ ਧਰਮਾਂ ਦੀ ਗੱਲ ਨਹੀਂ ਕਰੋਗੇ, ਸਾਰੇ ਫਿਰਕਾਂ ਤੋਂ ਉੱਪਰ ਉੱਠ ਕੇ ਮਾਣ ਤੇ ਤੁਹਾਡੇ ਤੇ ਹਰੇਕ ਧਰਮ ਦਾ ਹਰੇਕ ਫਿਰਕੇ ਦਾ ਬੰਦਾ ਮਾਣ ਮਹਿਸੂਸ ਕਰੂਗਾ ਵੀ ਸਾਡਾ ਪ੍ਰਧਾਨ ਮੰਤਰੀ ਨਿਰਪੱਖ ਹੈ। ਪਰ ਅੱਜ ਜਿਹੜਾ ਪਿੱਛੇ ਤੁਹਾਡੇ ਤੇ ਠੱਪਾ ਲੱਗਿਆ, ਤਰਸ ਕਰੋ, ਉਹ ਉਹ ਠੱਪਾ ਉਤਾਰੋ ਤੇ ਸਹੀ ਲਾਈਨ ਤੇ ਆਓ ਤਾਂ ਕਿ ਲੋਕ ਤੁਹਾਡੇ ਤੇ ਮਾਣ ਮਹਿਸੂਸ ਕਰਨ।
ਬਿਲਕੁਲ, ਪੰਜਾਬ ਦੇ ਵੱਡੇ ਆਗੂ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੂੰ ਮੰਤਰੀ ਦਾ ਅਹੁਦਾ ਦਿੱਤਾ ਗਿਆ, ਚਾਹੇ ਕਿ ਉਹ ਉੱਥੋਂ ਆਪਣੀ ਇਲੈਕਸ਼ਨ ਹਾਰ ਚੁੱਕੇ ਨੇ, ਮੈਂਬਰ ਪਾਰਲੀਮੈਂਟ ਨਹੀਂ ਬਣ ਸਕੇ, ਪਰ ਉਹਨਾਂ ਨੂੰ ਪਹਿਲ ਤੌਰ ਤੇ ਅਹੁਦਾ ਦਿੱਤਾ ਗਿਆ, ਮੰਤਰੀ ਬਣਾਏ ਗਏ ਨੇ। ਕਿਵੇਂ ਦੇਖ?
ਜਿਹੜਾ ਰਵਨੀਤ ਬਿੱਟੂ ਮੰਤਰੀ ਬਣਿਆ, ਮੰਤਰੀ ਪਦ ਤੇ ਬਹਿ ਜਾਣਾ, ਮੈਂ ਉਹਨੂੰ ਵੀ ਲੱਖ ਲੱਖ ਵਧਾਈ ਦਿੰਦਾ, ਚਾਹੇ ਸਾਡੀ ਵਿਚਾਰਧਾਰਾ ਮਿਲੇ ਨਾ ਮਿਲੇ। ਪਰ ਦੂਜੇ ਬੰਨੇ ਮੈਂ ਬਿੱਟੂ ਨੂੰ ਵੀ ਕਹਿਣਾ, ਬਿੱਟੂ ਜੀ ਤੁਸੀਂ ਇੱਕ ਚਿੱਠੀ ਆਈ ਤੋਂ ਹੀ ਸਹੁੰ ਚੱਕਣ ਤੋਂ ਪਹਿਲਾਂ ਵੀ ਜੋ ਸ਼ਬਦਾਵਲੀ ਹੈ, ਇੰਨਾ ਕੁ ਤਾਂ ਮਾਣ ਮਹਿਸੂਸ ਕਰਿਆ ਕਰੋ ਗੁਰੂ ਤੇ ਕਿ ਤੁਸੀਂ ਸ਼ਬਦਾਵਲੀ ਚੇਂਜ ਕਰੋ। ਤੁਸੀਂ ਤਾਂ ਸ਼ਬਦਾਵਲੀ ਉੱਥੀ ਜਿਵੇਂ ਅੱਡਾ ਅੜਿਆ ਵਾ ਹੁੰਦਾ ਵੀ ਇਹ ਇੱਕ ਇੱਕ ਨਕਾਤੀ ਪ੍ਰੋਗਰਾਮ ਹੈ, ਮੈਂ ਇਹਨਾਂ ਦੇ ਖਿਲਾਫ ਇਹ ਬੋਲਣਾ, ਉਹ ਉਹ ਤੋਂ ਬਾਹਰ ਨਿਕਲੋ। ਇਹ ਜਿਹੜੀਆਂ ਪਦਵੀਆਂ ਨੇ, ਅਹੁਦੇ ਨੇ, ਗੁਰੂ ਦਿੰਦਾ, ਗੁਰੂ ਇਹ ਖੋਹ ਲੈਂਦਾ ਹੁੰਦਾ। ਇਹ ਤੇ ਲੰਮਾ ਅਰਸਾ ਨਹੀਂ, ਇਹ ਪੀਰੀਅਡ ਹੈ ਵੀ ਤੁਹਾਨੂੰ ਪੰਜ ਸਾਲ ਲਈ ਮਿਲਦਾ, ਪੰਜ ਤੋਂ ਇਹ ਵੀ ਨਹੀਂ ਪਤਾ ਵਿਚਾਲੇ ਕਿੱਥੇ ਬ੍ਰੇਕਾਂ ਲੱਗ ਜਾਂਦੀਆਂ ਨੇ। ਮੈਂ ਇਹ ਕਹੂੰਗਾ ਕਿ ਜਿਹੜਾ ਬਿੱਟੂ ਨੂੰ ਸਪ ਉਚੇਚੇ ਤੌਰ ਤੇ ਮੰਤਰੀ ਬਣਾਇਆ ਗਿਆ, ਇਹ ਹੈ ਤਾਂ ਸ਼ੱਕ ਦੀ ਘੇਰੇ ਦੀ ਗੱਲ ਵੀ ਐਡੇ ਐਡੇ ਘਾਗ ਜਿਹੜਾ ਹੁਣ ਦੇਖੋ ਤੁਸੀਂ ਸੁਨੀਲ ਜਾਖੜ ਦਾ ਕਿੱਡਾ ਨਾਂ ਹੈ ਜੀ, ਕੈਪਟਨ ਅਮਰਿੰਦਰ ਦਾ ਕਿੱਡਾ ਨਾਂ ਹੈ, ਕਿੱਡੇ ਕਿੱਡੇ ਕੱਦਾਵਰ ਬੰਦੇ। ਫਿਰ ਜਿਹੜੀ ਪੁਰਾਣੀ ਬੀਜੇਪੀ ਹੈ, ਜਿਹੜੀ ਬੀਜੇਪੀ ਝੋਲਾ ਚੱਕ ਕੇ ਇਹਨਾਂ ਵਾਲਾ ਇਹ ਇਹਨਾਂ ਵਾਲਾ ਕਮਲ ਦਾ ਫੁੱਲ ਲੈ ਕੇ ਪਿੰਡਾਂ 'ਚ ਵੜੀ, ਸ਼ਹਿਰਾਂ 'ਚ ਵੜੀ, ਜਿਨ੍ਹਾਂ ਨੇ ਨੰਗੇ ਪੈਰੀ ਲੇਬਰ ਕੀਤੀ, ਉਹਨਾਂ ਦਾ ਵਿਚਾਰਿਆਂ ਦਾ ਅੱਜ ਉਹਨਾਂ ਦਾ ਮੂੰਹ ਦੇਖਣਾ ਚਾਹੀਦਾ, ਉਹਨਾਂ ਤੇ ਤਰਸ ਆਉਂਦਾ, ਉਹਨਾਂ ਦਾ ਕਿਸੇ ਦਾ ਦਾ ਨਹੀਂ ਲੱਗਿਆ, ਕਿਸੇ ਦਾ ਨਾਂ ਤੱਕ ਵੀ ਨਹੀਂ ਵਿਚਾਰਿਆ ਗਿਆ। ਜੇ ਬਿੱਟੂ ਨੂੰ ਲਿਆ ਗਿਆ, ਇਹਦੇ ਪਿੱਛੇ ਇਹ ਹੈ ਸਾਨੂੰ ਜੋ ਅਸੀਂ ਪਿੱਛੇ ਦੇਖ ਰਹੇ ਹਾਂ ਕਾਂਗਰਸ ਮੌਕੇ ਵੀ ਕਿ ਏਜੰਸੀਆਂ ਦਾ ਇੱਕ ਸਿਸਟਮ ਹੁੰਦਾ ਕਿ ਉਹ ਦੇਖਦੇ ਨੇ ਕਿ ਸਾਨੂੰ ਕੰਮ ਦੇਣ ਵਾਲਾ ਕਿਹੜਾ ਬੰਦਾ, ਕਿਹੜਾ ਇੱਥੇ ਸਿਰਫ ਵੱਡੇ ਵੱਡੇ ਭਾਸ਼ਣਾਂ ਨਾਲ ਦੂਜਿਆਂ ਨੂੰ, ਜਿਵੇਂ ਆ ਕੰਗਣਾ ਰਣੌਤ ਹੈ, ਇਹ 'ਚ ਇਹ 'ਚ ਹੋਰ ਕਿਹੜੀ ਕੁਆਲਿਟੀ ਹੈ ਜੀ? ਇਹਨੂੰ ਇਹਨੂੰ ਇੱਕ ਨਕਾਤੀ ਪ੍ਰੋਗਰਾਮ ਦਿੱਤਾ ਵੀ ਤੂੰ ਸਿੱਖਾਂ ਨੂੰ, ਪੰਜਾਬੀਆਂ ਨੂੰ ਟਾਰਗੇਟ ਕਰਦੇ ਰਹਿਣਾ। ਇਸੇ ਤਰ੍ਹਾਂ ਬਿੱਟੂ ਨੂੰ ਵੀ ਉਹ ਵਰਤਦੇ ਆ ਰਹੇ ਨੇ। ਅੰਮ੍ਰਿਤਸਰ ਨਾਲ ਯਾਰੀ ਕਰਾਏ ਮੰਤਰੀ ਨਾਲ, ਕਾਂਗਰਸੀ ਬੰਦਾ ਹੋਵੇ, ਜਿਹਦਾ ਪਿਓ ਮੁੱਖ ਮੰਤਰੀ, ਦਾਦਾ ਮੁੱਖ ਮੰਤਰੀ ਰਿਹਾ ਹੋਵੇ, ਉਹ ਉਹਦੀ ਉਹਦੀ ਯਾਰੀ ਰਾਹੁਲ ਗਾਂਧੀ ਨਾਲ ਤਾਂ ਹੋ ਸਕਦੀ ਆ, ਉਹ ਪਰਿਵਾਰ ਨਾਲ ਜਿਨ੍ਹਾਂ ਜਿਨ੍ਹਾਂ ਨੇ ਇੰਨੀ ਵਾਰੀ ਇਹਨਾਂ ਨੂੰ ਰਾਜ ਭਾਗ ਤੇ ਬਿਠਾਇਆ। ਟੱਬਰ ਦਾ ਕੋਈ ਜੀ ਇਹੋ ਜਿਹਾ ਨਹੀਂ ਜਿਹੜਾ ਚੇਅਰਮੈਨ ਨਾ ਬਣਿਆ ਹੋਵੇ, ਮੰਤਰੀ ਨਾ ਬਣਿਆ ਹੋਵੇ। ਇਹ ਇਹਦੀ ਭੂਆ ਨੂੰ ਵੀ ਬਣਾਇਆ ਮੰਤਰੀ, ਗੁਰਕਮਲ ਕੌਰ ਨੂੰ, ਪਰ ਫੇਰ ਵੀ ਦੌੜ ਕੇ ਚਲੇ ਜਾਣਾ ਬਈ ਕਿਤੇ ਲਾਲਚ ਤਾਂ ਹੁੰਦਾ ਹੀ ਹੈ। ਜੇ ਹੁਣ ਅਮਿਤ ਸ਼ਾਹ ਨੇ ਕਿਹਾ ਕਿ ਇਹਦੀ ਇਹਦੀ ਇਕੱਲੇ ਉਹਦੇ 'ਚ ਕਹਿਤਾ, ਮਹਾਰਾਣੀ ਪ੍ਰਨੀਤ ਕੌਰ ਦੇ ਤਾਂ ਕਿਹਾ ਨਹੀਂ ਵੀ ਮੰਤਰੀ ਬਣਾਵਾਂਗੇ, ਅਮਿਤ ਸ਼ਾਹ ਨੇ ਲਲਕਾਰਾ ਮਾਰਤਾ, ਉਹ ਇੱਕ ਲੋਕਾਂ ਨੂੰ ਦਬਕਾ ਸਮਝ ਲਓ, ਇੱਕ ਤਾੜਨਾ ਸੀ ਵੀ ਇੱਜ਼ਤ ਨਾਲ ਜਿਤਾ ਦਿਓ, ਨਹੀਂ ਮੈਂ ਬਣਾ ਤਾਂ ਦੇਣਾ, ਉਹੀ ਉਹਨੇ ਕਰਤਾ।
ਠੀਕ ਹੈ।
ਆਹ ਰੌਲਾ ਹੈ, ਹੋਰ ਕੋਈ ਰੌਲਾ ਨਹੀਂ। ਪਰ ਮੈਂ ਬਿੱਟੂ ਨੂੰ ਸਲਾਹ ਦਿੰਦਾ ਵੀ ਮਿੱਤਰਾ, ਪੰਜਾਬੀ ਐ, ਕਿਤੇ ਨਾ ਕਿਤੇ ਅਣਖ ਜਗਾ, ਪੰਜਾਬੀਆਂ ਦੀ ਗੱਲ ਕਰ ਠੋਕ ਵਜਾ ਕੇ, ਚਾਹੇ ਰਹਿ ਇੱਧਰ, ਅਸੀਂ ਕੀ ਲੈਣਾ ਰਹਿ, ਪਰ ਇਹ ਇਹ ਜਾਸਤੀਆਂ ਬੰਦ ਕਰੋ ਜਿਹੜੀਆਂ ਤੁਸੀਂ ਪਿੱਛੇ ਕਰੀਆਂ ਨੇ। ਪਹਿਲੇ ਹੀ ਤੁਹਾਡੇ ਪਰਿਵਾਰ ਦਾ ਇੰਨਾ ਨੁਕਸਾਨ ਹੋਇਆ ਹੈ, ਜੇ ਜੇ ਤੁਹਾਡਾ ਦਾਦਾ ਜੀ ਧੱਕਾ ਕਰਦੇ ਰਿਹਾ ਤਾਂ ਤੱਕ ਜ਼ਿਆਦਤੀਆਂ ਹੋਈਆਂ, ਤੁਸੀਂ ਉਹ ਰਾਹ ਕਿਉਂ ਜਾ ਰਹੇ ਹੋ? ਸਗਾਂ ਵਧੀਆ ਲੋਕਾਂ 'ਚ ਵਿਚਰੋ। ਦੂਆ ਇਹਦਾ ਇਹਦਾ ਹੀ ਭਰਾ ਏ ਗੁਰਕੀਰਤ, ਉਹ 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 ਨਹੀਂ ਇੰਨਾ ਜ਼ਹਿਰ ਗਾਲਦਾ, ਇਹਨੂੰ ਕੀ ਹੋ ਗਿਆ? ਠੀਕ ਹੈ, ਹੁਣ ਤੈਨੂੰ ਪਦਵੀ ਮਿਲ ਗਈ, ਹੁਣੇ ਮੁੜਿਆ, ਦੇਰ ਆਏ ਦਰੁਸਤ ਆਏ, ਹੁਣੇ ਭਾਸ਼ਾ ਚੇਂਜ ਕਰ ਲਵੇ, ਮੈਂ ਤਾਂ ਇਹ ਰਾਏ ਦਿੰਦਾ।
ਬਿਲਕੁਲ। ਅੰਮ੍ਰਿਤਸਰ ਤੋਂ ਅਰੁਣ ਜੇਤਲੀ ਹਾਰੇ ਸੀ, ਉਹਨਾਂ ਨੂੰ ਖਜ਼ਾਨਾ ਮੰਤਰੀ ਲਾਇਆ ਗਿਆ ਸੀ ਦੇਸ਼ ਦਾ। ਹੁਣ ਲੁਧਿਆਣਾ ਤੋਂ ਰਵਨੀਤ ਬਿੱਟੂ ਹਾਰੇ ਨੇ, ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਕੀ ਲੱਗਦਾ, ਵੋਟਰ ਤਾਂ ਕਹਿੰਦੇ ਨੇ ਕਿ ਇਹ ਬੰਦਾ ਮਨਜ਼ੂਰ ਨਹੀਂ ਹੈ ਸਾਨੂੰ, ਵੀ ਇਹਨੂੰ ਜਿੱਤਣਾ ਨਹੀਂ ਚਾਹੀਦਾ, ਪਰ ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਨੇ ਉਹ ਵੱਡੇ ਵੱਡੇ ਅਹੁਦੇ ਦਿੰਦੀਆਂ ਨੇ, ਮੰਤਰੀ ਬਣਾਉਂਦੇ ਨੇ। ਕੀ ਲੱਗਦਾ ਫਿਰ ਲੋਕ ਤਾਂ ਛੋਟੇ ਰਹਿ ਗਏ, ਜਿਹੜੀਆਂ ਸਰਕਾਰਾਂ ਨੇ ਉਹ ਵੱਡੀਆਂ ਰਹਿ ਗਈਆਂ?
ਇਹਨਾਂ ਨੇ ਜਿਹੜੇ ਅਮੀਰ ਜਾਦੇ ਨੇ ਨਾ, ਉਹਨਾਂ ਨੇ ਇੱਕ ਬਹੁਤ ਵੱਡਾ ਪਹਿਲੀ ਇੱਕ ਪੁਆਇੰਟ ਵੀਕ ਪੁਆਇੰਟ ਰੱਖਿਆ ਹੋਇਆ ਹੈ ਕਾਨੂੰਨ 'ਚ। ਇਹਨਾਂ ਨੇ ਇੱਕ ਤਰੀਕਾ ਰੱਖਿਆ ਵੀ ਕੋਈ ਹਾਰ, ਕੋਈ ਇਹਨੂੰ ਜਿਤਾਓ ਨਾ ਜਿਤਾਓ, ਇਹ ਰਾਜ ਸਭਾ ਦੇ ਥਰੂ ਬਾੜ ਲੈਂਦੇ ਨੇ ਬੰਦੇ ਨੂੰ ਅੰਦਰ। ਰਾਜ ਸਭਾ ਦੇ ਥਰੂ ਬਾੜ ਕੇ ਕਿੰਨੀ ਵਾਰੀ ਇਹ ਇਹਨਾਂ ਨੇ ਕਿੰਨੇ ਬੰਦਿਆਂ ਨੂੰ ਮੰਤਰੀ ਬਣਾਇਆ। ਇਹ ਇਹ ਉਹ ਚੋਰ ਮੋਰੀ ਲੰਘਾ ਲਿਆਉਂਦੇ ਨੇ ਜਿਹੜਾ ਇਹਨਾਂ ਨੂੰ ਕੰਮ ਦਿੰਦਾ ਹੈ। ਇਹ ਇਹ ਬਿੱਟੂ ਉਹਨਾਂ ਨੂੰ ਵੀ ਚੋਰ ਮੋਰੀ ਲੰਘਾ ਕੇ ਲਿਆਂਦਾ, ਚੋਰ ਮੋਰੀ ਲੰਘਾ ਦੇ ਇਹਨੂੰ ਅਹੁਦਾ ਦੇ ਦਿੰਦੇ ਹੁੰਦੇ ਨੇ, ਇਹਨੇ ਲੈ ਲਿਆ। ਪਰ ਮੈਂ ਉੱਥੇ ਗੱਲ ਕਰੂੰਗਾ ਕਿ ਜਿਹੜੀ ਤੁਸੀਂ ਜੇਟਲੀ ਦੀ ਗੱਲ ਕਰਦੇ ਹੋ, ਅੱਜ ਸਾਡੇ 'ਚ ਨਹੀਂ ਹੈਗੇ, ਰੱਬ ਨੂੰ ਪਿਆਰੇ ਹੋ ਗਏ। ਜੇਟਲੀ ਦਾ ਇੱਕ ਬਿਆਨ ਮੈਨੂੰ ਸਿੱਖਾਂ ਦੇ, ਪੰਜਾਬੀਆਂ ਦੇ, ਕਿਸਾਨਾਂ ਦੇ ਖਿਲਾਫ ਕੱਢ ਕੇ ਦਿਖਾ ਦਿਓ। ਉਹ ਸੀ ਆਰਐਸਐਸ ਤੇ ਬੀਜੇਪੀ ਦੇ ਪੁਰਾਣੇ ਘਾਗ ਬੰਦੇ। ਜੇਟਲੀ ਹੋਇਆ, ਮੁਰਲੀ ਮਨੋਹਰ ਜੋਸ਼ੀ ਹੋਇਆ, ਲਾਲ ਕ੍ਰਿਸ਼ਨ ਅਡਵਾਨੀ ਹੋਇਆ, ਇਹ ਮੋਦੀ ਤਾਂ ਬਹੁਤ ਜੂਨੀਅਰ ਹੈ। ਇਸ ਕਰਕੇ ਉਹਨਾਂ ਨੂੰ ਤਾਂ ਮਾਣ ਮਿਲ ਉਹਦੀ ਪਾਰਟੀ ਨੇ ਦੇਣਾ ਹੀ ਹੈ, ਉਹ ਨਹੀਂ। ਪਰ ਜਿਹੜਾ ਸਾਡੇ ਚੋਂ ਕੱਢ ਕੇ ਸਪੈਸ਼ਲ ਲਿਜਾਣਾ, ਜਿਵੇਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸਾਡੇ ਚੋਂ ਲੈ ਕੇ ਕੱਢ ਕੇ ਖਾਕੀ ਨਿੱਕਰ ਪਵਾਤੀ ਬੁੱਢੇ ਦੇ, ਅੱਜ ਵਿਚਾਰਾ ਨਹੀਂ ਰਿਹਾ ਸਾਡੇ 'ਚ। ਫਿਰ ਉਹਨੇ ਕਹਾ ਛੋਟੇ ਰੰਗ ਦੀ ਮੁੰਡੇ ਨੂੰ ਪਵਾ ਕੇ ਰੱਖੀ ਕਿੰਨੀ ਦੇਰ, ਬੀਬਾ ਹਰਸਿਮਰਤ, ਇਹ ਇਕੱਲੇ ਹੀ ਕਿਵੇਂ ਦੇਖ ਕੇ। ਇਸੇ ਤਰ੍ਹਾਂ ਤਰਸ ਕਰੋ ਪੰਜਾਬ ਦੇ ਲੋਕਾਂ ਨੂੰ, ਉਹ ਵੰਡਣ ਦੇ ਲਈ ਉੱਥੋਂ ਬੜਾ ਵਧੀਆ ਸਿਸਟਮ ਚਲਾਉਂਦੇ ਨੇ, ਉਹ ਉਹ ਕੱਢ ਕੇ ਲੈ ਜਾਂਦੇ ਹੁੰਦੇ ਨੇ। ਇਹ ਸਾਰੀ ਪਲੈਨਿੰਗ ਬਹੁਤ ਵੱਡੀ ਹੈ। ਆਪਾਂ ਤਾਂ ਅਰਦਾਸ ਇਹ ਕਰੋ ਵੀ ਕਲਗੀਆਂ ਵਾਲਿਆ, ਤੇਰਾ ਪੰਥ, ਤੇਰਾ ਗ੍ਰੰਥ, ਤੇਰੇ ਕਿਸਾਨ, ਤੇਰੇ ਮਜ਼ਦੂਰ, ਇਹਨਾਂ ਤੇ ਤਹੀਂ ਹੱਥ ਰੱਖਣਾ, ਸਰਕਾਰਾਂ ਨਹੀਂ ਸਾਡੀਆਂ ਬਣੀਆਂ, ਕਦੇ ਨਾ ਬਣਨਗੀਆਂ।
ਬਿਲਕੁਲ। ਕੀ ਲੱਗਦਾ ਤੁਹਾਨੂੰ, ਜਿਹੜੀ ਹਾਈ ਕਮਾਂਡ ਆ ਬੀਜੇਪੀ, ਉਹਨਾਂ ਨੂੰ ਲੱਗਦਾ ਸੀ ਕਿ ਸਿੱਖ ਚਿਹਰੇ ਦੀ ਸਾਨੂੰ ਲੋੜ ਆ, ਕਿ ਉਹ ਸਿੱਖ ਚਿਹਰਾ ਰਵਨੀਤ ਬਿੱਟੂ ਮਿਲ ਗਿਆ, ਕਿ ਆਉਣ ਵਾਲਾ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਵੀ ਰਵਨੀਤ ਬਿੱਟੂ ਐਲਾਨਿਆ ਜਾ ਸਕਦਾ ਕਿ ਬੀਜੇਪੀ ਵੱਲੋਂ ਜੀ ਮੁੱਖ ਮੰਤਰੀ ਹੋਣਗੇ, ਵੀ ਸਿੱਖ ਚਿਹਰੇ ਦੀ ਜ਼ਰੂਰਤ ਸੀ, ਉਹ ਸਾਨੂੰ ਮਿਲ ਗਿਆ?
ਰੌਲਾ ਸਿੱਖ ਚਿਹਰੇ ਦਾ ਨਹੀਂ ਜੀ, ਸਿੱਖ ਚਿਹਰਾ ਤਾਂ ਪੂਰੀ ਹੈਗਾ।
ਪਿੱਛੇ ਵੀ ਰਿਹਾ। ਸਿੱਖ ਚਿਹਰੇ ਦੀ ਗੱਲ ਨਹੀਂ, ਗੱਲ ਇਹ ਆ ਵੀ ਤੁਹਾਨੂੰ ਅਟੈਕ ਕੌਣ ਕਰਦਾ ਤੁਹਾਡੇ ਤੇ, ਤੁਹਾਡੇ ਵਰਗੇ ਚਿਹਰੇ ਵਾਲਾ, ਦਸਤਾਰ ਬੰਨੀ ਵਾਲਾ। ਉਹ ਦਿਖਾਉਣਾ ਲੋਕਾਂ ਨੂੰ ਵੀ ਦੇਖੋ ਸਿੱਖ ਆਪਸ ਚ ਕਿਵੇਂ ਲੜਦੇ ਨੇ, ਵੀ ਸਿੱਖਾਂ 'ਚ ਅੱਤਵਾਦੀ ਵੀ ਨੇ, ਵੱਖਵਾਦੀ ਨੇ। ਕਹਾਉਣਾ ਕਿਤੋਂ ਹੈ? ਜਿਵੇਂ ਆਪਾਂ ਤਿੰਨ ਖੜੇ ਆ, ਆਪਣੇ ਚੋਂ ਇੱਕ ਚੋਂ ਕਿਸੇ ਨੂੰ ਕਹਿਣ ਵੀ ਤੂੰ ਇਹਨੂੰ ਕਹਿ ਵੀ ਇਹ ਤਾਂ ਬਹੁਤ ਵੱਡਾ ਅੱਤਵਾਦੀ ਹੈ ਜੀ, ਇਹ ਤਾਂ ਬਹੁਤ ਵੱਡਾ ਖਾਲਿਸਤਾਨੀ ਹੈ, ਇਹ ਫਲਾਣਾ। ਇਹ ਕਹਾਉਣ ਦੇ ਲਈ ਬਿੱਟੂ ਨੂੰ ਚੱਕ ਕੇ ਲਗਾਏ ਨੇ, ਹੋਰ ਰੌਲਾ ਕੋਈ ਨਹੀਂ। ਨਹੀਂ ਹੋਰ ਤੁਸੀਂ ਕਹੋ ਸਿੱਖ ਚਿਹਰੇ ਵਾਲੀ ਗੱਲ ਕਿੱਥੇ ਹੈ? ਸਾਰੀ ਦਿੱਲੀ ਸਿੱਖ ਚਿਹਰੇ ਹੀ ਹੈ। ਜਿਹੜੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਉਹ ਸਣੇ ਸੰਗਲ ਗਈ ਹੈ ਸੁਖਬੀਰ ਦੀ ਭੱਜ ਕੇ, ਫਿਰ ਹਰਿਆਣੇ ਵਾਲੇ ਭੱਜ ਕੇ ਗਏ ਨੇ, ਉਹ ਉਹ ਸਿੱਖ ਨਹੀਂ ਮੰਨਦੇ ਤੁਸੀਂ? ਉਹ ਤਾਂ ਗਾਤਰੇ ਵੀ ਪਾਏ ਵੇ ਨੇ, ਫਿਰ ਧਰਮ ਦੀ ਸੇਵਾ ਵੀ ਕਰ ਰਹੇ ਨੇ, ਕਮੇਟੀਆਂ 'ਚ ਵੀ ਨੇ, ਉਹਨਾਂ ਨੂੰ ਸਿੱਖ ਚਿਹਰੇ ਨਹੀਂ ਮੰਨਿਆ। ਗੱਲ ਜਿੱਥੇ ਤੁਸੀਂ ਤੁਹਾਡੇ ਐਨ ਹੱਡ ਤੇ ਟੀਕਾ ਲਾਉਣਾ, ਪੁੜੇ 'ਚ ਟੀਕੇ ਤਾਂ ਦੁਨੀਆ ਦੇ ਲੱਗਦੇ ਨੇ, ਹੱਡ 'ਚ ਮਾਰ ਕੇ ਸੂਈ ਤੋੜਨੀ ਆ ਤੁਹਾਡੇ। ਜਿਹੜਾ ਹੱਡ 'ਚ ਟੀਕਾ ਲਾਉਣ ਲਾਊਗਾ ਉਹਨਾਂ ਦੇ ਕਹੇ ਤੋਂ, ਉਹਨਾਂ ਨੇ ਉਹਨਾਂ ਨੂੰ ਬਣਾਉਣਾ।
ਠੀਕ ਹੈ। ਅਮਿਤ ਸ਼ਾਹ ਨੇ ਰੈਲੀ ਕੀਤੀ ਜੀ ਲੁਧਿਆਣਾ 'ਚ, ਉੱਥੇ ਉਹਨਾਂ ਨੇ ਸਿੱਧੇ ਕਿਹਾ ਕਿ ਪੰਜ ਸਾਲ ਤੋਂ ਸਾਡਾ ਪਿਆਰ ਆ ਰਵਨੀਤ ਬਿੱਟੂ ਨਾਲ, ਹੁਣ ਰਵਨੀਤ ਬਿੱਟੂ ਸਾਡੇ ਨਾਲ ਆ, ਅਸੀਂ ਇਹਨੂੰ ਵੱਡਾ ਅਹੁਦਾ ਦੇਣੀ ਦੇਣਾ। ਕੀ ਲੱਗਦਾ ਪੰਜ ਸਾਲ ਦਾ ਪਿਆਰ, ਇਹਦਾ ਮਤਲਬ ਪਹਿਲਾਂ ਵੀ ਪੂਰਾ ਤਾਲਮੇਲ ਚੱਲ ਰਿਹਾ ਸੀ ਕਿ ਕਦੋਂ ਯੂ ਟਰਨ ਮਾਰੀਏ, ਕਦੋਂ ਪਾਰਟੀ ਚੇਂਜ ਕਰੀਏ, ਪਹਿਲਾਂ ਦੀ ਪਲੈਨਿੰਗ ਸੀ ਇਹ?
ਜਿਹੜਾ ਰਾਹੁਲ ਗਾਂਧੀ ਤੇ ਕਾਂਗਰਸ ਨੂੰ ਇੰਨਾ ਗ੍ਰਾਫ ਆ ਗਿਆ, ਥੱਲੇ ਆ ਗਿਆ, ਪੰਜਾਹ ਸਾਲ ਰਾਜ ਕਰਦੀ ਪਾਰਟੀ ਨੂੰ ਹੇਠਾਂ ਸਿੱਟਿਆ, ਉਹ ਜਿਹੜੀਆਂ ਇਹੀਆਂ ਜਿਹੀਆਂ ਕਾਂਗਰਸ 'ਚ ਕਾਲੀਆਂ ਭੇਡਾਂ ਬੈਠੀਆਂ ਤੀਆਂ, ਬੀਜੇਪੀ ਨਾਲ ਯਾਰੀ ਲਾਈ, ਉਹਨਾਂ ਦੀ ਉਹ ਕਿਰਪਾ ਹੋਈ ਹੋਈ ਹੈ। ਇਹ ਇਹੀ ਨੇ ਨਿਕਲ ਨਿਕਲ ਕੇ ਬਾਹਰ ਆਏ ਨੇ। ਇਹਨਾਂ 'ਚ ਇਹਨਾਂ ਦਾ ਸਾਰਿਆਂ ਨਾਲੋਂ ਵੱਡਾ ਆਗੂ ਸੀ ਕੈਪਟਨ ਅਮਰਿੰਦਰ। ਕੈਪਟਨ ਅਮਰਿੰਦਰ ਮੁੱਖ ਮੰਤਰੀ ਬਣਾਈ ਗਏ ਬਾਰ-ਬਾਰ, ਜਿਵੇਂ ਬਿੱਟੂ ਦੇ ਦਾਦੇ ਨੂੰ ਬਣਾਈ ਗਏ। ਇਹ ਇਹ ਵੱਡੇ ਵੱਡੇ ਘਰਾਂ ਦੇ ਲੋਕ ਕਿਉਂ ਜਾ ਰਹੇ ਨੇ? ਉਹਦਾ ਕਾਰਨ ਇਹ ਹੈ ਨਾ, ਫਿਰ ਇਹਨਾਂ ਨੂੰ ਹੁਣ ਇਹ ਨਾਂ ਦੇਣਾ ਤਾਂ ਕੋਈ ਗੁਨਾਹ ਨਹੀਂ ਹੈ ਵੀ ਇਹ ਕਾਂਗਰਸ 'ਚ ਕਾਲੀਆਂ ਭੇਡਾਂ ਬੈਠੇ ਤਾਂ। ਵੈਸੇ ਕਾਂਗਰਸ ਦਾ ਕੰਮ ਹੈ, ਉਹ ਆਪਣੀ ਪਾਰਟੀ ਦੇਖੇ, ਅਸੀਂ ਆਪਣੀਆਂ ਦੇਖਣੀਆਂ ਨੇ। ਪਰ ਫੇਰ ਵੀ ਜੇ ਦੇਸ਼ ਚਲਾਉਣ ਵਾਲੀਆਂ ਪਾਰਟੀਆਂ 'ਚ ਕੋਈ ਇਹੋ ਜਿਹਾ ਨਿਗਾਰ ਆਉਂਦਾ, ਉਹਦਾ ਦੁੱਖ ਤਾਂ ਲੱਗਦਾ ਹੀ।
ਠੀਕ ਹੈ। ਹੁਣ ਰਵਨੀਤ ਬਿੱਟੂ ਕਿਸਾਨਾਂ ਦੇ ਮਸਲੇ, ਪੰਜਾਬ ਦੇ ਵੱਡੇ ਮਸਲੇ ਨੇ, ਮੰਤਰੀ ਬਣੇ ਨੇ ਜੀ, ਉਹ ਸੁਲਝਾ ਸਕਣਗੇ? ਕੀ ਲੱਗਦਾ ਤੁਹਾਨੂੰ, ਕਿੰਨੀ ਕੁ ਆਸ ਲੱਗਦੀ ਹੈ ਰਵਨੀਤ ਬਿੱਟੂ?
ਮੈਂ ਕਹਿੰਦਾ ਜੇ ਬਿੱਟੂ ਐਡੇ ਐਡੇ ਕੰਮ ਕਰ ਦਵੇ, ਉਹਦੇ ਮੂੰਹ 'ਚ ਮੈਂ ਕਹੂੰ ਮਿੱਤਰਾ ਤੇਰੇ ਮੂੰਹ 'ਚ ਘਿਓ ਸ਼ੱਕਰ। ਜਿੱਦੇ ਤੈਂ ਕਿਸਾਨਾਂ ਦਾ ਮਸਲਾ ਹੱਲ ਕਰਾਤਾ, ਬੰਦੀ ਸਿੰਘ ਛਡਾ ਤੇ ਹੋਰ ਗੱਲਾਂ ਜਿਹੜੀਆਂ ਪੰਜਾਬ ਨਾਲ ਜੁੜੀਆਂ ਹੋਈਆਂ ਨੇ ਹੱਲ ਕਰਾਉਣ 'ਚ ਤੂੰ ਐ ਮੰਨ ਵੀ ਦਸ ਪਰਸੈਂਟ ਹੈ, ਜੇ ਤੂੰ ਇੱਕ ਪਰਸੈਂਟ ਕਰਾਉਣ 'ਚ ਵੀ ਕਾਮਯਾਬ ਹੋ ਗਿਆ, ਮੈਂ ਜਨਤਕ ਕਹਿਣਾ ਵੀ ਪੰਜਾਬ ਦੇ ਲੋਕ ਦਿਲ ਦਰਿਆ ਨੇ। ਜੇ ਗਰਬ ਜੇ ਇਹ ਸਰਬਜੀਤ ਖਾਲਸੇ ਉਹਨਾਂ ਨੂੰ, ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਿਤਾ ਕੇ ਭੇਜ ਸਕਦੇ ਨੇ, ਉਹ ਦਿਨ ਦੂਰ ਨਹੀਂ ਬਿੱਟੂ, ਤੈਨੂੰ ਵੀ ਪਿੰਡ ਪਿੰਡ ਬੁਲਾ ਕੇ ਲੋਕ ਸਨਮਾਨ ਕਰਨਗੇ। ਪਰ ਪੈਰ ਪੱਟ ਕੇ ਤਾਂ ਦੇਖ, ਪਿਆਰ ਤਾਂ ਪਾ ਕਿ ਆਹੀ ਜ਼ਹਿਰ ਗਾਲਣੀ ਹੈ। ਜੇ ਐ ਸਾਡੇ ਖਿਲਾਫ ਬੋਲੇਗਾ ਮਿੱਤਰਾ, ਫੇਰ ਤਾਂ ਸਾਡੇ ਕੋਲ ਉਹੀ ਕਾਲੇ ਝੰਡੇ ਨੇ ਜਿਹੜੇ ਦਿਖਾਇਆ ਕਰਾਂਗੇ। ਜੇ ਐ ਪਿਆਰ ਦੀਆਂ ਪੀਂਘਾਂ ਝੂਟ ਕੇ ਸਾਨੂੰ ਦਿਖਾਵੇਂਗਾ ਵੀ ਆਹ ਦੇਖੋ ਸਿੱਖੋ, ਪੰਜਾਬੀਓ, ਕਿਸਾਨੋ, ਤੁਹਾਡੇ ਵਾਸਤੇ ਆਹ ਮੈਂ ਮੋਦੀ ਤੋਂ ਕਰਾ ਕੇ ਦਿੰਨਾ। ਫਿਰ ਮੈਂ ਦਾਅਵੇ ਨਾਲ ਕਹਿਣਾ ਕਿ ਕਲਗੀਆਂ ਵਾਲੇ ਦੀ ਬਖਸ਼ਿਸ਼ ਗੁਰੂ ਘਰ ਦੀ ਸਰੋਪਾਓ ਤੈਨੂੰ ਪਿੰਡ ਪਿੰਡ ਪੈਣਗੇ।
ਠੀਕ ਹੈ। ਬਾਕੀ ਕੀ ਲੱਗਦਾ, ਰਾਜਨੀਤੀ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਜਿਹੜੇ ਪੁਰਾਣੇ ਲੀਡਰ ਨੇ ਬੀਜੇਪੀ ਦੇ, ਉਹ ਸੋਚ ਰਹੇ ਨੇ ਸਾਡਾ ਨੰਬਰ ਲੱਗਿਆ ਨਹੀਂ ਜੀ, ਰਵਨੀਤ ਬਿੱਟੂ ਹੁਣ ਆਇਆ, ਦੋ ਮਹੀਨੇ ਪਹਿਲਾਂ ਚੋਣ ਵੀ ਲੜ ਚੁੱਕਿਆ ਤੇ ਹਾਰ ਵੀ ਗਏ ਨੇ, ਉਹਦਾ ਵੀ ਵੱਡਾ ਮੰਤਰੀ ਬਣ ਗਏ, ਵੀ ਅਸੀਂ ਜਿਨ੍ਹਾਂ ਨੇ ਜੁੱਤੀਆਂ ਘਸਾਤੀਆਂ ਸਾਰੀ ਉਮਰ ਬੀਜੇਪੀ ਦੇ ਨਾਲ ਕੰਪੇਨ ਕਰਦੇ, ਪ੍ਰਚਾਰ ਕਰਦੇ, ਵੀ ਅਸੀਂ ਤਾਂ ਉੱਥੇ ਹੀ ਰਹਿ ਗਏ ਜੀ।
ਗੱਲ ਇਹ ਹੈ, ਅੱਜ ਬੀਜੇਪੀ ਦਾ ਕੋਈ ਘਾਗ ਲੀਡਰ ਹੈ, ਉਹਨੂੰ ਚੋਰ ਮੋਰੀਓਂ ਬੀਜੇਪੀ ਵਾਲਾ ਬਣ ਕੇ ਜਾ ਕੇ ਉਹਨੂੰ ਉਹਨੂੰ ਜੇ ਕਹੋ ਵੀ ਢਿੱਡ ਫਰੋਲ ਯਾਰ, ਉਹ ਫੇਰ ਤੁਹਾਨੂੰ ਦੱਸੂਗਾ ਵੀ ਸਾਡੇ ਨਾਲ ਕੀ ਬੀਤਦੀ ਹੈ। ਤਰੁਣ ਚੁੱਘ ਦਾ ਨਾਂ ਵੀ ਅੱਜ ਅਖਬਾਰ 'ਚ ਆਇਆ ਜੀਤ 'ਚ, ਉਹਦਾ ਨਾਂ ਪਾਤਾ, ਪਤਾ ਨਹੀਂ ਉਹਨੇ ਕਿਵੇਂ ਪਵਾ ਲਿਆ, ਦਿੱਲੀਓਂ ਬੈਠਾ ਹੈ, ਪਰ ਉੱਥੇ ਵਿਚਾਰਿਆ ਵੀ ਨਹੀਂ। ਜਿਹੜਾ ਇੰਨੀ ਦੇਰ ਦਾ ਝੰਡਾ ਬਰਦਾਰ ਬਣਿਆ ਫਿਰਦਾ, ਵਿਚਾਰਿਆ ਵੀ ਨਹੀਂ। ਇਹੋ ਜਿਹੇ ਅਨੇਕਾਂ ਹੀ ਨੇ ਜਿਹੜੇ ਵਿਚਾਰੇ ਪਹਿਲਾਂ ਤਾਂ ਕੈਪਟਨ ਅਮਰਿੰਦਰ ਉਹਨਾਂ ਨੂੰ ਲਿਆ ਕੇ ਜਦ ਰਗੜ ਤੇ ਚੈਂ ਚੈਂ ਜੇ ਕਰੀ ਜਾਂਦੇ ਨੇ ਮਾੜੇ ਕਤੂਰੇ ਵਾਂਗੂ, ਹੌਲੀ ਹੌਲੀ ਬੋਲਣ ਨਾ ਬਗਾਵਤ ਕਰਨ ਜੋਗੇ ਨੇ, ਨਾ ਬੋਲਣ ਜੋਗੇ ਨੇ। ਇਹ ਬਗਾਵਤਾਂ ਨੇ ਜਿਹੜੀਆਂ ਉਹ ਖਾਲਸਿਆਂ 'ਚ ਨੇ। ਅਸੀਂ ਉਹ ਇੱਕ ਦੂਏ ਦੀ ਧੌਣ ਮਰੋੜ ਕੇ ਕਹਿ ਸਕਦੇ ਵੀ ਗਲਤ ਆ ਉਹ ਤੂੰ, ਰੋਕਾਂਗੇ। ਪਰ ਇਹ ਜਿਹੜੇ ਮਹਾਜਨ ਜੇ ਨੇ ਵਿਚਾਰੇ, ਇਹ ਨਹੀਂ ਸਿਰ ਚੱਕਦੇ। ਇਹ ਕਹਿੰਦੇ ਚੰਗਾ ਜੀ, ਇਸੇ ਤਨਖਾਹ ਤੇ ਸਾਡਾ ਪ੍ਰਧਾਨ ਮੰਤਰੀ ਬਣ ਗਿਆ, ਇਸੇ ਤਨਖਾਹ 'ਚ ਚੱਲਾਂਗੇ। ਇਹ ਇਸ ਕਰਕੇ ਨੇ, ਜੇ ਇਹਨਾਂ ਨੂੰ ਪਤਾ ਹੋਵੇ ਸਾਡੇ ਨਾਲ ਧੱਕਾ ਹੋਇਆ, ਦਮ ਬਣਾ ਕੇ ਪੰਜਾਬ ਦੀ ਬੀਜੇਪੀ ਖੜ ਜਵੇ, ਫਿਰ ਫਿਰ ਦਿੱਲੀ ਵਾਲਿਆਂ ਨੂੰ ਵੀ ਪਤਾ ਲੱਗ ਜੇ, ਪਰ ਇਹਨਾਂ ਨੇ ਖੜਨਾ ਨਹੀਂ।
ਠੀਕ ਹੈ। ਗੱਲਬਾਤ ਸੋਹੀ ਸਾਹਿਬ ਇਹ ਵੀ ਆ ਰਹੀ ਸੀ ਕਿ ਗਵਰਨਰ ਲਗਾਉਣਗੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ, ਚਾਹੇ ਉਹ ਹਿਮਾਚਲ ਦਾ ਲਗਾ ਦੇਣ, ਚਾਹੇ ਜਿੱਥੇ ਵੀ ਲਗਾ ਦੇਣਗੇ, ਵੀ ਸੈੱਟ ਕਰਨਗੇ ਅਮਰਿੰਦਰ ਸਿੰਘ ਨੂੰ, ਉਹ ਵੀ ਉਹੀ ਗੱਲ ਨਹੀਂ।
ਕੈਪਟਨ ਅਮਰਿੰਦਰ ਨੂੰ ਸੈੱਟ ਤਾਂ ਕਰ ਦਿੰਦੇ, ਪਰ ਉਹ ਓਡਾ ਓਡਾ ਕੰਮ ਨਹੀਂ ਕਰ ਸਕਿਆ ਦਿੱਲੀ ਲਈ ਜਿੱਡਾ ਬਿੱਟੂ ਉਹ ਨਹੀਂ ਕਰਦੇ ਨੇ। ਕੈਪਟਨ ਅਮਰਿੰਦਰ ਦੀ ਮਹਾਰਾਜਾ ਹੋਣ ਕਰਕੇ ਵੀ ਖਾਨਦਾਨੀ ਰਾਜੇ ਨੇ, ਉਹਦੀ ਭਾਸ਼ਾ 'ਚ ਫਰਕ ਹੈ। ਉਹ ਜੇ ਤਾਂ ਸਿੱਧੀਆਂ ਠੇਠ ਗਾਲਾਂ ਇੱਧਰ ਨੂੰ ਦੱਬੀ ਜਾਂਦਾ ਸਾਨੂੰ, ਫੇਰ ਤਾਂ ਉਹਨੂੰ ਵੀ ਕਹਿੰਦੇ ਵੀ ਆ ਜਾ ਤੈਨੂੰ ਦਈਏ ਗਿਫਟ। ਜਦ ਹੁਣ ਉਹ ਗਾਲਾਂ ਨਹੀਂ ਕੱਢੀਆਂ, ਉਹ ਨਹੀਂ ਉਹਨਾਂ ਦੇ ਫਿੱਟ ਬੈਠਿਆ, ਉਹਨਾਂ ਨੇ ਕਹਿੰਦਾ ਹਟ ਪਰੇ, ਬੁੱਢਾ ਹੋ ਗਿਆ, ਚੱਲ ਘਰੇ ਬਹਿ ਜਾ। ਹੁਣ ਵਿਚਾਰਾ ਘਰੇ ਬੈਠਾ, ਕਦੇ ਕਹਿੰਦੇ ਨੇ ਬਿਮਾਰ ਹੈ, ਕਦੇ ਕੁਛ ਹੈ। ਕੋਈ ਬਿਮਾਰ ਨਹੀਂ, ਕੁਛ ਨਹੀਂ, ਰਾਜਨੀਤਿਕ ਬੰਦੇ ਨੂੰ ਤਾਂ ਬਿਮਾਰੀ ਆਹੀ ਹੁੰਦੀ ਆ। ਉਹ ਤੋਂ ਅਹੁਦਾ ਖੋਹ ਲੋ, ਉਹ ਉਹ ਜਦੇ ਆਏ ਲੱਗਣ ਲੱਗ ਜਾਂਦਾ ਵੀ ਹੁਣ ਗਿਆ ਪੀਜੀਆਈ, ਹੁਣ ਗਿਆ। ਆਹ ਗੱਲ ਹੈ।
ਠੀਕ ਹੈ। ਬਾਕੀ ਰਵਨੀਤ ਬਿੱਟੂ, ਤੁਸੀਂ ਜਿਵੇਂ ਗੱਲਬਾਤ ਕੀਤੀ ਆ ਕਿ ਜਿਵੇਂ ਦੀ ਬੋਲੀ ਵੀ ਰਵਨੀਤ ਬਿੱਟੂ ਦੀ ਬੋਲੀ ਪਸੰਦ ਆਈ ਆ ਬੀਜੇਪੀ ਨੂੰ?
ਜਿਹੜਾ ਸਾਨੂੰ ਗਾਲਾਂ ਕੱਢੂ ਮਿੱਤਰੋ, ਜਿਹੜਾ ਸਾਨੂੰ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ ਐਨ ਝੂਠੇ ਦੇ ਘਰ ਤੱਕ ਜਾਊਗਾ ਸਾਨੂੰ, ਉਹ ਉਹ ਬੰਦੇ ਦੀ ਬੋਲੀ ਦਿੱਲੀ ਨੂੰ ਐਨ ਮਿੱਠੀ ਪਿਆਰੀ ਲੱਗਦੀ ਹੈ। ਜੇ ਨਾ ਲੱਗਦੀ ਹੋਵੇ ਫਿਰ ਮਨਿੰਦਰਜੀਤ ਬਿੱਟੇ ਹੋਣੀ ਸਾਰੀ ਉਮਰ ਦੇ ਜਿਵੇਂ ਸਰਕਾਰ ਦੇ ਜਵਾਈ ਬੜੇ ਬੈਠੇ ਨੇ ਨਾ, ਫਿਰ ਉਹਨਾਂ ਨੂੰ ਹੁਣ ਨੂੰ ਕੱਦਾ ਤੋੜਦੇ ਵੀ ਚਲੋ ਘਰ ਨੂੰ ਯਾਰ, ਹੁਣ ਤਾਂ ਤੁਸੀਂ ਕਦੇ ਜਿੱਤੇ ਵੀ ਨਹੀਂ, ਨਾ ਤੁਸੀਂ ਵੋਟਾਂ 'ਚ ਖੜਦੇ ਹੋ, ਇੱਥੇ ਹੀ ਕਰਦਾ, ਚੱਲ ਛੱਡ ਸਰਕਾਰੀ ਸੁਰੱਖਿਆ, ਲੈ ਲਾ ਚਾਰ ਮੁਲਾਜ਼ਮ, ਤੂੰ ਲੈ ਲਾ ਚਾਰ ਨਹੀਂ ਦਸ ਲੈ ਲਾ, ਜਾ ਘਰੇ ਰਹਿ। ਪਰ ਪਰ ਇਹ ਆ ਜਿਹੜੀ ਬਿਮਾਰੀ ਲੱਗ ਗਈ ਨਾ ਵੀ ਜਿੰਨਾ ਮੋਟਾ ਬੋਲੋਗੇ, ਜਿੰਨਾ ਗੰਦਾ ਬੋਲੋਗੇ, ਉਹਨੂੰ ਮਾਨ ਸਨਮਾਨ ਦਿੱਲੀ ਦਊਗੀ, ਉਹੀ ਕੁਛ ਹੋਈ ਜਾ ਰਿਹਾ।
ਬਿਲਕੁਲ ਜੀ। ਸੋ ਪਰਮਜੀਤ ਸਿੰਘ ਸਹੌਲੀ ਜਿਨ੍ਹਾਂ ਨੇ ਗੱਲਬਾਤ ਕੀਤੀ ਆ ਕਿ ਰਵਨੀਤ ਸਿੰਘ ਬਿੱਟੂ ਮੰਤਰੀ ਬਣੇ ਨੇ, ਕਿ ਮੰਤਰੀ ਬਣ ਤਾਂ ਚੁੱਕੇ ਨੇ, ਪਰ ਹੁਣ ਜੇ ਪੰਜਾਬ ਦੇ ਮਸਲੇ ਹੱਲ ਕਰਵਾਉਣ ਤਾਂ ਹੀ ਮੰਨੀਏ, ਜੇ ਕਿਸਾਨਾਂ ਦੇ ਮਸਲੇ ਹੱਲ ਕਰਵਾਉਣ ਤਾਂ ਹੀ ਮੰਨੀਏ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਦੀ ਆਵਾਜ਼ ਨੂੰ ਕਿਵੇਂ ਰਵਨੀਤ ਬਿੱਟੂ ਪਾਰਲੀਮੈਂਟ ਚੱਕਦੇ ਨੇ, ਕਿਵੇਂ ਕੋਈ ਗੱਲਬਾਤ ਕਰਦੇ ਨੇ, ਜਾਂ ਕੈਬਨਿਟ ਮਿਨਿਸਟਰ ਬਣੇ ਨੇ ਤਾਂ ਉਹ ਮਿਨਿਸਟਰੀ 'ਚ ਪੰਜਾਬ ਲਈ ਕੀ ਫਾਇਦੇ ਕਰਦੇ ਨੇ। ਕੈਮਰਾਮੈਨ ਸੁਖਵੀਰ ਥੂਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV.